ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਆਪ ਬੜਭਾਗੇ ਹੋ ਜੋ ਅਕਾਲ ਪੁਰਖ ਦੇ ਚਰਨਾਂ ਦਾ ਆਨੰਦ ਮਾਣ ਰਹੇ ਹੋ। ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਲੇਖ ਸਾਂਝਾ ਕਰਾਂਗਾ। ਆਪਨੇ ਸੁਣਿਆ ਹੋਣਾ ਹੈ ਕਿ ਜਦ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਦੇ ਬਾਅਦ ਅਕਾਲ ਪੁਰਖ ਦਾ ਆਉਣਾ ਹੋਇਆ, ਇਹਦੇ ਨਾਲ ਕੁਝ ਧਰਤੀ ਨੇ ਗੱਲਾਂ ਕੀਤੀਆਂ, ਧਰਨੀ ਨੇ ਕੀਤੀਆਂ, ਗੰਗਾ ਨੇ ਕੀਤੀਆਂ, ਗੋਦਾਵਰੀ ਨੇ ਕੀਤੀਆਂ। ਇਹਨਾਂ ਵਿੱਚੋਂ ਇੱਕ ਫੁੱਲ ਹੈ ਜੋ ਸਾਨੂੰ ਇੱਕ ਸਿੱਖਿਆ ਦੇਣਾ ਚਾਹੁੰਦਾ ਹੈ। ਆਓ ਬਾਣੀ ਦੇ ਰਾਹੀਂ ਵਿਚਾਰਨ ਕਰਦੇ ਹਾਂ। ਫੁੱਲ ਕਹੇ ਮੇਰੀ ਕਰ ਕੇ ਪੱਤੀ ਪੱਤੀ, ਫੁੱਲ ਕਹੇ ਮੇਰੀ ਕਰ ਕੇ ਪੱਤੀ ਪੱਤੀ, ਅੰਗ ਅੰਗ ਪ੍ਰਭ ਦੀ ਭੇਟ ਚੜਾਈਆ। ਜਨ ਭਗਤੋ ਮੈਂ ਕਿੱਦਾਂ ਸੁਣਾਵਾਂ ਸੱਚੀ ਗੱਲ, ਆਪਣਾ ਹਾਲ ਜਨਾਈਆ। ਤੁਸੀਂ ਵੇਖੋ ਆਪਣੀ ਅੱਖੀਂ, ਤੁਸੀਂ ਵੇਖੋ ਆਪਣੀ ਅੱਖੀਂ, ਪਰਦਾ ਓਹਲਾ ਨਾ ਵਿੱਚ ਟਕਾਈਆ। ਜਿਸ ਦੀ ਕੀਮਤ ਕੋਈ ਨਹੀਂ ਸੀ ਦੋ ਕੌਡੀ ਰੱਤੀ, ਮਾਲਣ ਖਾਰੀ ਸ਼ੀਸ਼ ਨਾ ਕੋਈ ਰਖਾਈਆ। ਉਹ ਭਗਤਾਂ ਨਾਲ ਮਿਲ ਕੇ ਹੋ ਗਿਆ ਕਰੋੜਾਂ ਤੋਂ ਅਰਬਪਤੀ, ਜਿਸ ਦੀ ਕੀਮਤ ਨਾ ਕੋਈ ਚੁਕਾਈਆ। ਤੁਹਾਡੇ ਪ੍ਰੇਮ ਦੀ, ਤੁਹਾਡੇ ਪ੍ਰੇਮ ਦੀ ਸੋਹਣੀ ਸੇਜ ਵੇਖੋ ਵਿਛੀ, ਜਿਸ ਉੱਤੇ ਮੈਨੂੰ ਦਿੱਤਾ ਟਿਕਾਈਆ। ਮੇਰੀ ਕਿਸਮਤ ਕਿੰਨੀ ਵੱਡੀ, ਮੇਰੀ ਕਿਸਮਤ ਕਿੰਨੀ ਵੱਡੀ, ਜੋ ਦੇਣ ਆਈ ਵਡਿਆਈਆ। ਮਿਹਰਬਾਨ, ਮਿਹਰਬਾਨ ਜਿਸ ਵੇਲੇ ਮੇਰੇ ਉੱਤੇ ਚਰਨ ਰਿਹਾ ਸੀ ਰੱਖੀ, ਰੱਖਿਆ ਕਰੇ ਥਾਂ ਥਾਈਆਂ। ਮੈਨੂੰ ਸਮਝ ਆ ਗਈ ਮਤੀ, ਮੈਨੂੰ ਸਮਝ ਆ ਗਈ ਮਤੀ, ਮਤ ਪਿਛਲੀ ਦਿੱਤੀ ਗਵਾਈਆ। ਜੇ ਮੈਂ ਚਲਿਆ ਜਾਂਦਾ, ਜੇ ਮੈਂ ਚਲਿਆ ਜਾਂਦਾ ਕਿਸੇ ਹੱਟੀ, ਕੋਈ ਦੋ ਚਾਰ ਟਕੇ ਮੇਰਾ ਮੁੱਲ ਦਿੰਦਾ ਪਾਈਆ। ਮੈਂ ਗੁਰਮੁਖਾਂ ਦੇ ਆ ਕੇ ਹੱਥੀਂ ਸੋਹਣੀ ਸੇਵ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ। ਹਾਂਜੀ।
ਆਓ ਜੀ ਕਰੇ ਭੈਣ ਜੀ, ਆਓ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬਖਸ਼ਣਹਾਰ ਸੱਚ ਸਰਨਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਫੁੱਲ ਕਹੇ ਮੈਂ ਬੇਸ਼ੱਕ ਸਾਂ ਬੰਦ ਵਿੱਚ ਡੋਡੀ, ਫੁੱਲ ਕਹੇ ਮੈਂ ਬੇਸ਼ੱਕ ਸਾਂ ਬੰਦ ਵਿੱਚ ਡੋਡੀ, ਕੰਡਿਆਂ ਵਿੱਚ ਆਸਣ ਲਾਈਆ। ਮੈਨੂੰ ਕੋਈ ਨਹੀਂ ਸੀ ਸੋਝੀ, ਮੈਨੂੰ ਕੋਈ ਨਹੀਂ ਸੀ ਸੋਝੀ, ਸਮਝ ਨਾ ਕੋਈ ਚਤੁਰਾਈਆ। ਮੈਂ ਜਨਮ ਜਨਮ ਦਾ ਸਾਂ ਰੋਗੀ, ਆਪਣਾ ਮੁਖ ਛੁਪਾਈਆ। ਮੇਰੀ ਕੀਮਤ ਕਿੰਨੀ ਸੀ ਖੋਟੀ, ਖੋਟਾ ਖਰਾ ਨਜ਼ਰ ਨਾ ਕੋਈ ਟਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮੇਰਾ ਲੇਖਾ ਰਿਆ ਬਣਾਈਆ। ਫੁੱਲ ਕਹੇ ਗੁਰਮੁਖੋ ਜੇ ਫੁੱਲ ਬਣ ਕੇ ਮੇਰੇ ਵਾਂਗ, ਫੁੱਲ ਕਹੇ ਓ ਗੁਰਮੁਖੋ ਜੇ ਫੁੱਲ ਬਣ ਕੇ ਮੇਰੇ ਵਾਂਗ, ਹੋ ਜਾਓ, ਹੋ ਜਾਓ ਭੇਟ ਆਪਣਾ ਆਪ ਮਿਟਾਈਆ। ਪ੍ਰਭ ਚਰਨਾਂ ਵਿੱਚ ਲੋ ਖੇੜ, ਪ੍ਰਭ ਚਰਨਾਂ ਵਿੱਚ ਲੋ ਖੇੜ, ਵਾਲੇ ਨੱਡੇ ਨਿੱਕੇ ਰੂਪ ਵਿਖਾਈਆ। ਜਿਸਨੇ ਜਿਸਨੇ ਤੁਹਾਨੂੰ ਦਿੱਤਾ ਭੇਜ, ਸੋ ਵੇਖਣ ਆਇਆ ਚਾਉ ਚਾਈਆਂ। ਮੇਰੀ ਤੇ ਫੁੱਲਾਂ ਵਾਲੀ ਸੇਜ, ਉਸ ਦੀ ਸੇਜ ਤੁਹਾਡੀ ਆਤਮ ਅੰਦਰ ਨਜ਼ਰੀ ਆਈ ਆ, ਜਿਸ ਦਾ ਜੋਤੀ ਜਲਵਾ ਤੇਜ ਨੂਰੋ ਨੂਰ ਕਰੇ ਰੁਸ਼ਨਾਈਆ। ਜੇ ਤੁਸੀਂ ਨਹੀਂ ਵੇਂਦੇ, ਉਹ ਤੁਹਾਨੂੰ ਰਿਆ ਵੇਖ। ਘਟ ਘਟ ਅੰਦਰ ਬੈਠਾ ਸੋਭਾ ਪਾਈਆ। ਰਲ ਮਿਲ ਕੇ ਸਾਰੇ ਆਪਣੇ ਕਰਮਾਂ ਦੀ ਬਦਲ ਲੋ ਰੇਖ, ਅੱਗੇ ਲੇਖਾ ਰਹੇ ਨਾ ਰਾਈਆ। ਇਹ ਬਹਾਰ, ਇਹ ਮੌਜ, ਇਹ ਗੁਲਸ਼ਨ, ਇਹ ਮਹਿਕ, ਇਹ ਟਹਿਕ, ਇਹ ਮਾਲਕ, ਇਹ ਖਾਲਕ, ਇਹ ਸਾਲਕ, ਸਦਾ ਨੀ ਮਿਲਣੀ ਮੌਜ। ਮਜਲਸ ਭਗਤਾਂ ਵਿੱਚ ਨਾ ਕੋਈ ਰਖਾਈਆ, ਜਿਸਨੇ ਦੂਰ ਦਰਾਡੇ ਕੰਡਿਆਂ ਵਿੱਚੋਂ ਲਿਆ ਖੋਜ। ਫੁੱਲਾਂ ਨਾਲੋਂ ਫੁੱਲ ਲੈ ਬਣਾਈਆ, ਇਹ ਵੀ ਉਸੇ ਪ੍ਰੀਤਮ ਦੀ ਚੋਜ, ਜੋ ਚੋਜੀ ਹੋ ਕੇ ਦਿਆ ਕਮਾਈਆ। ਕੁਛ ਕਰ ਲੋ ਆਪਣੀ ਹੋਸ਼, ਕੁਛ ਕਰ ਲੋ ਆਪਣੀ ਹੋਸ਼, ਹੁਸ਼ਿਆਰ ਹੋ ਕੇ ਆਪਣੀ ਅੱਖ ਖੁਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਉਠਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।